ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਹੈਗੀ ਤੇ ਇੱਕ ਤੋਕੜ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਚੱਲਦਾ ਜੀ ਕੰਮ ਕਾਰ?
ਕੰਮ ਵਧੀਆ ਚੱਲੀ ਜਾਂਦਾ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਬਾਈ ਨਾਮ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ। ਆਲੀ ਕੇ ਵਾਲੀ ਸੜਕ ਤੇ ਬਾਦੀਆਂ 'ਚ ਘਰ ਆ ਮੇਰਾ।
ਠੀਕ ਆ ਵੀਰੇ।
ਹਾਂ, ਨੇੜੇ ਆਪਾਂ ਨੂੰ ਤਪਾ ਰਹਿ ਜਾਂਦਾ, ਇੱਧਰ ਪੱਖੋ ਕੈਂਚੀਆਂ, ਜ਼ਿਲ੍ਹਾ ਬਰਨਾਲਾ ਆ ਗਿਆ।
ਠੀਕ ਆ ਬਾਈ।
ਹਾਂ, ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ। ਠੀਕ ਆ ਬਾਈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ
ਇਧਰੋਂ ਸ਼ੁਰੂ ਕਰੀਏ ਬਾਈ ਜਰਸੀ ਤੋਂ।
ਹਾਂ, ਇੱਥੋਂ ਹੀ ਕਰ ਲਾ ਬਾਈ, ਦੋ ਹੀ ਆ ਨਗ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਹਾਂ ਬਾਈ, ਇਹ ਦੂਜਾ ਸੂਆ ਸੂਈ ਵੀ ਆ ਬਾਈ।
ਠੀਕ ਆ।
ਹਾਂ ਬਾਈ, ਸੂਈ ਨੂੰ ਹੋ ਗਏ ਹੋਣਗੇ ਵੀਹ ਦਿਨ ਲਾ ਲਾ ਯਾਰ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ? ਠੀਕ ਆ।
ਹਾਂ, ਬੈੜ ਚੰਗੀ ਹੈਗੀ, ਪੂਰੀ ਸੋਹਣੀ ਆ ਬੈੜ, ਬਾਕੀ ਕੱਦ ਕੁੱਦ ਵਧੀਆ ਹੈਗਾ।
ਬੋਦੀ ਵਾਦੀ ਵਾਲੀ ਕਮਾਲ ਦੀ ਯਾਰ ਹਨਾ, ਫੇਸ ਕੁਆਲਿਟੀ ਵੀ ਕਰਮ ਵਾਲੀ ਦੀ ਬਹੁਤ ਚੰਗੀ। ਤੇ ਬਾਈ ਬੱਚਾ ਕੀ ਦਿੱਤਾ ਇਹਨੇ?
ਬੱਚਾ ਬਾਈ ਮਗਰ ਤਾਂ ਇਹਦੇ।
ਬੱਚਾ ਬੱਸਾ ਦਿੱਤਾ।
ਹਾਂ,
ਬੱਚੇ ਬੱਚੇ ਵੀ ਚੰਗੇ ਪਾਉਂਦੀ ਆ ਹਨਾ।
ਬੱਚਾ ਚੰਗਾ ਹੈਗਾ, ਪਿਓਰ ਆ ਜਮਾ।
ਹਾਂ, ਜਮਾ ਪਿਓਰ ਆ।
ਬਾਕੀ ਉਹ ਬਾਈ ਠੰਡੀ ਠੰਡੀ ਬਹੁਤ ਆ।
ਠੀਕ ਆ।
ਤੇ ਬਾਕੀ ਆ ਇੱਕ ਮਾੜੀ ਉਹ ਆ ਗਈ, ਇਹ ਚ ਕੋਈ ਉਹ ਨਹੀਂ ਗਾ, ਕੁਛ ਨਹੀਂ ਆਉਂਦਾ ਹੁੰਦਾ, ਬੰਦ ਆ ਬੰਦ ਆ।
ਹਾਂ, ਬੰਦ ਹੀ ਆ, ਚੱਲਦੀ ਨੀ।
ਹਾਂ, ਬਾਕੀ ਇਹ ਟਾਈਮ ਥੋੜਾ ਹੋਇਆ ਚਵਾਈ ਨੂੰ।
ਹੂੰ,
ਦੁੱਧ ਬਾਈ ਗਿਆਰਾਂ ਕਿਲੋ ਐਨ ਕੰਡੇ ਵਾਲਾ ਇਹਦੇ ਥੱਲੇ, ਭਾਵੇਂ ਜੇ ਅਗਲਾ ਚਾਰ ਟਾਈਮ ਚੋ ਕੇ ਲੈ ਜੇ।
ਠੀਕ ਆ। ਭਾਵੇਂ ਕੋਈ ਚਾਰ ਡੰਗ ਚੋ ਕੇ ਲੈ ਜੇ, ਦੁੱਧ ਕੰਡੇ ਵਾਲਾ ਗਿਆਰਾਂ ਲੀਟਰ।
ਗਿਆਰਾਂ ਕਿਲੋ ਜਮਾ ਐ ਕੰਡੇ ਵਾਲਾ ਬਾਈ, ਦਸ ਵੀ ਨਹੀਂ ਹੁੰਦਾ, ਗਿਆਰਾਂ ਹੋਊ।
ਠੀਕ ਆ। ਲੈ ਆਪਾਂ ਨੇੜੇ ਤੋਂ ਅਡਰ ਚੈੱਕ ਕਰਾਣੇ।
ਹਾਂ,
ਬਾਕੀ ਬਾਈ ਕਹਿੰਦਾ ਸਵੇਰ ਦੀ ਚੋਈ ਹੋਈ ਆ ਬਾਈ ਦੀ। ਟਾਈਮ ਦਾ, ਹਾਂ ਦਸ ਦਾ ਟਾਈਮ ਹੋਇਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਬਾਈ, ਬਣਦੀ ਬਹੁਤ ਉਸ ਸ਼ਾਮ ਤੱਕ।
ਬਾਕੀ ਇਹ ਦਸ ਵਜੇ ਆ ਬਾਈ ਯਾਰ ਟਾਈਮ ਵੀ ਪੂਰੀ ਪੂਰੀ ਵਧੀਆ ਬਾਈ, ਫੁੱਲ ਜਮਾ।
ਠੀਕ ਆ।
ਹਾਂ,
ਲੈ ਆਪਾਂ ਥਣ ਚੈੱਕ ਕਰਾਣੇ। ਮੁੱਠੀ ਵਾਲਾ ਥਣ, ਬੜਾ ਕਮਾਲ ਦਾ ਥਣ ਲੱਗਿਆ ਵਾ, ਗੁਲਾਬੀ ਗੁਲਾਬੀ ਕਰਮ ਵਾਲੀ ਦਾ।
ਚਵਾਈ ਚਵੂਈ ਬਹੁਤ ਚੰਗੀ ਆ ਬਾਈ।
ਠੀਕ ਆ।
ਹਾਂ, ਬਾਲੀ ਬਾਲੀ ਬੰਬਾ ਚਵਾਈ ਤਾਂ ਜਮਾ ਇੱਕ ਨੰਬਰ ਆ।
ਚਵਾਈ ਪੋਲੀ ਵੀ ਬਹੁਤ ਹੋਊ ਨਾ। ਠੀਕ ਆ।
ਹਾਂ,
ਲੈ ਬਾਈ ਅਡਰ ਚੈੱਕ ਕਰ ਲਓ, ਬੜਾ ਕਮਾਲ ਦਾ। ਸ਼ਾਮ ਤੱਕ ਤਾਂ ਬੜੀ ਚੰਗੀ ਤਿਆਰ ਹੁੰਦੀ ਉਹ ਕਰਮ ਵਾਲੀ। ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ। ਤੋਰ ਦੇ ਬਾਈ ਖੋਲ ਕੇ। ਨਵਾਂ ਹਾਣ ਆ। ਬਾਕੀ ਬਾਈ ਇਹ ਸੂਆ ਕਿਹੜਾ ਸੂਈ ਵੀ ਆਉਂ?
ਸੂਆ ਬਾਈ ਦੂਜਾ ਆ, ਦੂਜਾ ਕਿਹਾ ਆਪਾਂ ਨੂੰ ਤਾਂ।
ਠੀਕ ਆ।
ਹਾਂ, ਜਮਾ ਦੂਜਾ ਹੀ ਹੋਊਗੀ।
ਹੂ ਵੀ ਦੂਜੇ ਹਨਾ, ਜਿਵੇਂ ਕਰਮ ਵਾਲੀ ਭਾਜਦੀ ਆ ਵੀ। ਨਵਾਂ ਹਾਣਾ, ਤੁਰਨੀ ਤਰਨੀ ਚੈੱਕ ਕਰ ਲਓ, ਬਹੁਤ ਕਮਾਲ ਦੀ ਆ। ਬਾਕੀ ਧਾਰ ਵੀ ਬਾਹਲੀ ਚੰਗੀ, ਸੀਲ ਤਾਂ ਬਾਈ ਸਹੀ ਗੱਲ ਆ।
ਸੀਲ ਸੂਲ ਬਹੁਤ ਚੰਗੀ ਦੇ,
ਬਾਕੀ ਪਸ਼ੂ ਤੇਰੇ ਕੋਲ ਅੱਗੇ ਵੀ ਸਾਰੇ ਠੰਡੇ ਸੀਲ ਹੀ ਹੁੰਦੇ ਆ ਨਾ।
ਜਿਵੇਂ ਮਰਜ਼ੀ ਬੈਠਾ ਰਹੇ। ਠੰਡੇ ਆਪਾਂ ਤਾਂ ਸੀਲ ਹੀ ਲਿਆਉਣੇ ਆ ਪਸ਼ੂ ਬਈ ਯਾਰ।
ਹੂੰ, ਕਰਮ ਵਾਲੀ ਨਵਾਂ ਹਾਣਾ, ਇਹ ਨਹੀਂ ਹੈਗਾ ਵੀ ਥੋੜੀ ਜਿਹੀ ਵਹਿੜ ਆ।
ਬਸ ਥੋੜਾ ਕਲਿਆਰੇ ਦੀ ਮੰਨਦੀ ਹਲਕਤ ਜੀ।
ਲੈ ਫੇਸ ਕੁਆਲਿਟੀ ਚੈੱਕ ਕਰ ਲਓ ਕਰਮ ਵਾਲੀ ਦੀ, ਬਾਹਲੀ ਪਿਆਰੀ ਆ। ਥੋੜਾ ਬੱਚੇ ਦਾ ਵੀ ਕਰਦੀ ਹੈਗੀ। ਤੇ ਬਾਈ ਫਿਰ ਜੱਗੇ ਕੀ ਮੁੱਲ ਆ ਜਾਇਜ਼ ਦੇਣ ਲੈਣ ਦਾ?
ਇਹਦਾ ਲੈਣ ਦੇਣ ਬਸ ਬਈ ਪੈਂਤੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਲੈ ਬਾਈ ਜਮਾ ਜਾਇਜ਼ ਮੁੱਲ ਕਰਿਆ ਬਾਈ ਨੇ, ਤਾਜੀ ਸੂਈ ਆ, ਬੱਸੀਆਂ ਦਾ ਮੁੱਲ ਕਰੀ ਜਾਂਦਾ ਬਾਈ।
ਹਾਂ, ਬੱਸੀ ਦਾ ਮੁੱਲ ਆ ਬਈ ਜਮਾ ਜਾਇਜ਼ ਆ, ਗਿਆਰਾਂ ਲੀਟਰ ਐਨ ਕੰਡੇ ਵਾਲਾ ਦੁੱਧ ਮਿਲੂ।
ਸਹੀ ਗੱਲ ਆ। ਠੀਕ ਆ, ਸਹੀ ਗੱਲ ਆ ਬਾਈ।
ਹਾਂ, ਬਸ ਲੈਣ ਦੇਣ ਆ ਜਮਾ, ਉਹਦੇ ਵਿੱਚੋਂ ਕੱਲੀ ਛੋੜ ਹੀ ਹੋਊਗੀ, ਐਵੇਂ ਮੁੱਲ ਵਾਲਾ ਕੰਮ ਨਹੀਂ ਕਰਿਆ ਆਪਾਂ ਜਮਾ ਹੀ।
ਠੀਕ ਆ। ਹੂੰ, ਲੈਣ ਦੇਣਾ। ਬਾਕੀ ਮੇਨ ਗੱਲ ਠੰਡੀ ਸੀਲ ਆ, ਭਾਵੇਂ ਜਵਾਕ ਚੋਈ ਜਾਵੇ, ਇਹ ਨਹੀਂ ਹੈਗਾ ਕਰਮ ਵਾਲੀ ਲੱਤ ਚੱਕ ਜੂ ਹਨਾ ਬਾਈ।
ਲੈ ਜਿਵੇਂ ਮਰਜ਼ੀ ਬੈਠਾ ਥਣ ਥੁਣ ਪਸਮਾ ਕੇ ਬਹੁਤ ਚੰਗਾ ਕੱਢਦੀ ਆ ਬਈ।
ਠੀਕ ਆ। ਥਣ ਪਸਮਾ ਕੇ ਬਾਈ ਕਹਿੰਦਾ ਬੜਾ ਚੰਗਾ ਕੱਢਦੇ ਆ। ਬਾਕੀ ਧਾਰ ਵੀ ਪੋਲੀ ਬਹੁਤ ਆ ਬਾਈ ਕਹਿੰਦਾ।
ਬਾਕੀ ਬੈੜ ਵੀ ਚੰਗੀ ਆ, ਮੁੱਲ ਵੀ ਕੁਛ ਨਹੀਂ ਯਾਰ।
ਲੈ ਫੇਸ ਕੁਆਲਿਟੀ ਚੈੱਕ ਕਰ ਲਓ, ਬੜੀ ਪਿਆਰੀ ਆ।
ਦੁੱਧ ਵੀ ਮੈਂ ਇਸ ਨਾਲ ਦਾ ਮਿਲੂ ਜਮਾ,
ਹਾਂ, ਮੱਝ ਨਾਲ ਦਾ ਦੁੱਧ ਮਿਲੂ, ਰੇਟ ਵੀ ਕੁਛ ਨਹੀਂ ਬਾਈ, ਪੈਂਤੀ ਹਜ਼ਾਰ ਦਾ ਆਉਂਦਾ ਵੀ ਕੀ ਆ।
ਆਉਂਦਾ ਵੀ ਕੀ ਆ ਬਈ।
ਮੁੱਲ ਜਾਇਜ਼ ਆ, ਬਾਕੀ ਮੌਕੇ ਤੇ ਬਾਈ ਮਾਣ ਤਾਣ ਹੋ ਜੂ ਮਾੜਾ।
ਕੋਈ ਗੱਲ ਨਹੀਂ, ਬਸ ਛੋਟ ਛੱਪਾ ਕਰ ਦਾਂਗੇ।
ਠੀਕ ਆ ਬਾਈ।
ਹਾਂ
ਅੱਗੇ ਭਰਾ ਦੋ ਨੰਬਰ ਤੇ
ਹਾਂ ਬਈ,
ਤੋਕੜ ਹੈਗੀ।
ਇਹ ਬਈ ਤਿੰਨ ਮਹੀਨੇ ਹੋਏ ਇਹਨੂੰ ਸੂਈ ਨੂੰ ਜਮਾ ਸਹੀ।
ਠੀਕ ਆ।
ਹਾਂ, ਹੁਣ ਇਹ ਹੀਟ ਚ ਆ ਬਈ ਕੱਲ ਦੀ ਪੂਰੀ ਫੁੱਲ, ਜਮਾ ਪੂਰੀ ਹੀਟ ਚ ਆ ਬਈ।
ਹੀਟ ਚ ਆ ਮਤਲਬ ਕਿ ਕੱਲ ਪੂਰੀ ਫੁੱਲ।
ਜਿਹਨੇ ਕਿਸੇ ਨੇ ਮੰਨ ਕੇ ਰੱਖ, ਜੇ ਘਰੇ ਰੱਖਣ ਨੇ ਆਪਣੀ ਜਾਨ ਸਾ ਟੀਕਾ ਭਰਾ ਦੇ ਦੇ।
ਠੀਕ ਆ।
ਹਾਂ, ਦੁੱਧ ਬਈ ਇਹ ਥੱਲੇ ਸੀਗਾ ਤੇਰਾਂ ਚੌਦਾਂ ਲੀਟਰ, ਤੇ ਹੁਣ ਹੀਟ ਕਰਕੇ ਥੋੜਾ ਘਟੀ ਵੀ ਆ ਇਹ, ਆਪਾਂ ਦਸ ਕਿਲੋ ਕਹਿ ਕੇ ਦੇਣੀ ਅੱਜ ਤਾਂ ਇਹ ਗਿਆਰਾਂ ਹੋਊ, ਪਰ ਆਪਾਂ ਕਹਿ ਕੇ ਦਸ ਦੇਣੀ ਆ।
ਤੇ ਠੀਕ ਆ। ਠੀਕ ਆ ਬਾਈ। ਠੀਕ ਆ।
ਹਾਂ,
ਬਾਈ ਕਹਿੰਦਾ ਗਿਆਰਾਂ ਲੀਟਰ ਦੁੱਧ ਹੋਊਗਾ, ਪਰ ਆਪਾਂ ਦਸ ਕਹਿ ਕੇ ਦੇਣੀ ਆ, ਚੌਦਾਂ ਘਟ ਗਈ ਬਾਈ।
ਉਹ ਵੀ ਹੀਟ ਕਰਕੇ ਥੋੜਾ ਜਿਹਾ ਘਟ ਗਈ ਇਹ ਦੋ ਲੀਟਰ ਦੁੱਧ।
ਜੇ ਆਪਾਂ ਗੱਲ ਕਰੀਏ ਕੱਦ ਬਹੁਤ ਆ ਯਾਰ ਕਰਮ ਵਾਲੀ ਦਾ ਹਨਾ, ਬਰੀਡ ਵੀ ਫੁੱਲ ਆ, ਜਾਤ ਬਰੀਡ ਦੀ ਗੱਲ ਕਰੀਏ ਤਾਂ।
ਹਾਂ, ਕੱਦ ਬਹੁਤ ਆ ਬਾਈ, ਬਰੀਡ ਵੀ ਬਹੁਤ ਆ ਬੈੜ ਦੀ, ਬਰੀਡ ਵੀ ਪੂਰੀ ਫੁੱਲ ਆ। ਬਾਕੀ ਥਣ ਥੁਣ ਬੜਾ ਚੰਗਾ ਲੱਗਿਆ ਵਾ,
ਲੈ ਬਾਈ ਨੇੜੇ ਚੱਕਰ ਆ ਆ ਥੋੜਾ ਕੈਮਰੇ ਤੇ ਜ਼ਰੂਰ ਝੱਕਦੀ ਹੈਗੀ। ਲੈ ਠੰਡੀ ਸੀਲ ਪੋਲ ਲਾ ਨਾ, ਦੁੱਧ ਵਾਲੀ ਨਾੜੀ ਵਾਲੀ ਚੰਗੀ ਆ ਯਾਰ ਹਨਾ ਬਾਈ।
ਠੰਡੀ ਪੂਰੀ ਆ, ਗਾਰੰਟੀ ਆ ਪੂਰੀ। ਹਾਂ ਪੂਰੀ ਪੂਰੀ, ਕੋਈ ਚੱਕਰ ਹੀ ਨਹੀਂ, ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਹੂੰ ਠੀਕ ਆ ਬਾਈ।
ਇਹਦਾ ਬਾ ਤੇਰੇ ਕੈਮਰੇ ਕਰਕੇ ਡਰਦੀ ਆ, ਉਹ ਕੋਈ ਚੱਕਰ ਹੀ ਨਹੀਂ, ਸੀਲ ਠੰਡੀ ਦੀ ਪੂਰੀ ਫੁੱਲ ਗਾਰੰਟੀ ਆ।
ਲੈ ਬਾਈ ਠੰਡੀ ਸੀਲ ਆ, ਆ ਚੈੱਕ ਕਰ ਲਓ ਬਾਈ, ਥੱਲੇ ਬਹਿੰਦਾ ਹੈਗਾ, ਮੌਜ ਨਾਲ ਖੜ ਗਈ, ਕੋਈ ਲੱਤ ਨਹੀਂ ਚੱਕੀ, ਪੈਰ ਨਹੀਂ।
ਮੈਂ ਕਿਹਾ ਕੋਈ ਚੱਕਰ ਹੀ ਨਹੀਂ,
ਮੈਂ ਕਹਿਣਾ ਚਾਹੇ ਬਿਨਾਂ ਨਿਆਣੇ ਤੋਂ ਵਿਚੋਲੇ ਹਨਾ ਬੰਦਾ।
ਮੈਂ ਕਿਹਾ ਯਾਰ ਕੋਈ ਦਿੱਕਤ ਨਹੀਂ, ਧਾਰਾਂ ਦਿਖਾ ਦੇ। ਲੈ ਆ ਬਈ ਕੈਮਰਾ ਕੋਲੇ, ਚਬਾਈ ਚੂਈ ਕਿਆ ਬਾਤ ਹੈ।
ਲੈ ਬਾਈ ਤਾਰਾਂ ਦਿਖਾ ਦੇ। ਲੈ ਬਾਈ ਚਵਾਈ ਯਾਰ, ਮੈਂ ਕਹਿਣਾ ਨਲਕੇ ਵਰਗੀ ਚਵਾਈ ਲੱਗੀ ਆ ਕਰਮ ਵਾਲੀ ਦੇ।
ਮੈਂ ਕਿਹਾ ਪੋਲੀ ਪਾਲੀ ਚਬਾਈ, ਨਾ ਕੋਈ ਭੂਰ ਨਾ ਕੋਈ ਛਿੱਟਾ, ਗਾਰੰਟੀ ਆ ਪੂਰੀ ਫੁੱਲ।
ਸਹੀ ਗੱਲ ਆ ਬਾਈ, ਨਾ ਪੂਰਾ ਨਾ ਸਿੱਟਾ ਲਾ, ਚਵਾਈ ਚੈੱਕ ਕਰ ਲਓ, ਬੜੀ ਕਮਾਲ ਦੀ ਚਵਾਈ ਆ ਕਰਮ ਵਾਲੀ ਦੀ। ਹੂੰ ਸਹੀ ਗੱਲ ਆ ਬਾਈ, ਫੁੱਲ ਚੰਗੀ ਆ।
ਬਾਕੀ ਠੰਡੀ ਠੰਡੀ ਪੂਰੀ ਫੁੱਲ ਆ ਗਈ, ਕੋਈ ਚੱਕਰ ਹੀ ਨਹੀਂ ਯਾਰ ਕਿਸੇ ਵੀ ਪਾਸਿਓਂ।
ਲੈ ਬਾਈ ਠੰਡੀ ਸੀਲ ਦਾ ਤਾਂ ਇੱਥੋਂ ਅੰਦਾਜ਼ਾ ਆ ਜਾਊਗਾ, ਬਾਈ ਨੇ ਨਿਆਣਾ ਪਾਤਾ, ਕੋਈ ਚੱਕਰ ਨੀ, ਨਿਆਣਾ ਵੀ ਖੋਲ ਤਾਂ ਲੈ, ਲੱਤ ਵੀ ਨਹੀਂ ਚੱਕਦੀ ਕਰਮ ਵਾਲੀ, ਦੁੱਧ ਵਾਲੀ ਨਾੜ ਯਾਰ ਬੜੀ ਚੰਗੀ ਆ ਕਰਮ ਵਾਲੀ ਦੀ ਹਨਾ।
ਲੈ ਨਿਆਣਾ ਨਿਆਣਾ ਖੋਲਤਾ ਲਾ, ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਬੈਠਾ ਰਹੇ। ਮੈਂ ਕਿਹਾ ਕੋਈ ਚੱਕਰ ਹੀ ਨਹੀਂ ਬਾਈ, ਸੂਈ ਨੂੰ ਬਾਹਲਾ ਟਾਈਮ ਨਹੀਂ ਹੋਇਆ, ਤਿੰਨ ਮਹੀਨੇ ਦੱਸਿਆ ਆਪਾਂ ਨੂੰ, ਸਾਢੇ ਤਿੰਨ ਲਾ ਲੇ ਕੋਈ ਵੱਧ ਤੋਂ ਵੱਧ ਹਨਾ।
ਠੀਕ ਆ।
ਹਾਂ
ਮੈਂ ਕਹਣਾ ਜੇ ਕਰਮ ਵਾਲੀ ਤੋਂ ਬੱਚੇ ਬੁੱਚੇ ਲੈਣੇ ਹੁਣ ਬਹੁਤ ਜ਼ਿਆਦਾ ਪਾਉ ਹਨਾ।
ਬਾਈ ਬਹੁਤ ਚੰਗੀ ਆ, ਇਹਦੇ ਟੀਕਾ ਵੀ ਅੱਜ ਭਰਾਵਾਂਗੇ, ਰੱਬ ਸੁੱਖ ਰੱਖੇ, ਵਧੀਆ ਸੀਮਨ ਲਵਾਵਾਂਗੇ ਇਹਦੇ ਕੋਈ।
ਠੀਕ ਆ। ਲੈ ਬਾਈ, ਬਾਈ ਕਹਿੰਦਾ ਵਧੀਆ ਸੀਮਨ ਲਵਾਵਾਂਗੇ ਜੇ ਆਪਣੇ ਕੋਲੇ ਰਹਿ ਗਈ। ਊਂ ਤਾਂ ਬਾਈ ਜਿਵੇਂ ਇੰਨੀ ਚੰਗੀ ਹੈਗੀ ਬਾਈ, ਕੱਦ ਦਾ ਸਹੀ ਗੱਲ ਆ, ਪੰਜ ਸਾਢੇ
ਹਾਂ, ਬਾਕੀ ਕੱਦ ਕੁੱਦ ਬਹੁਤ ਆ, ਦੇਖ ਸਾਢੇ ਸਾਢੇ ਪੰਜ ਫੁੱਟ ਕੱਦ ਹੋਊ। ਬਾਕੀ ਹਾਈਟ ਤੇ ਲੈਂਥ ਵੀ ਲੰਬੀ ਲੰਬੀ ਬਹੁਤ ਆ,
ਹਾਂ ਲੰਮੀ ਆ ਬਾਈ, ਬਾਡੀ weight ਫੁੱਲ ਆ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਆ ਕਿਸੇ ਪੱਖ ਤੋਂ, ਖੜਦੀ ਆ ਬਾਈ।
ਪੂਰਾ ਫੁੱਲ ਆ ਬਈ, ਵੱਡੀਆਂ ਬਾੜਾਂ 'ਚ ਖੜਦੀ ਆ ਪੂਰੀ।
ਸਹੀ ਗੱਲ ਆ, ਜੇ ਇਹੀ ਜੀ ਬੈੜ ਲੈਣੀ ਹੋਵੇ ਲੱਖ ਰੁਪਏ ਦੀ ਬੈੜ ਮਿਲੂਗੀ।
ਜਮਾ ਬਈ ਲੱਖ ਦੀ ਵੀ ਨਹੀਂ ਹੁਣ ਅੱਜ ਦੀ ਘੜੀ ਤਾਂ ਲੱਖ ਦੀ ਵੀ ਨਹੀਂ ਮਿਲਦੀ।
ਸਹੀ ਗੱਲ ਆ ਬਾਈ, ਇਹ ਗੱਲ ਜਾਇਜ਼ ਆ।
ਹਾਂ
ਲੈ ਖੜਨੀ ਖੜਨੀ ਚੈੱਕ ਕਰਾ ਦੇ ਬਾਈ, ਬੜੀ ਕਮਾਲ ਦੀ ਆ। ਫੇਸ ਕੁਆਲਿਟੀ ਚੈੱਕ ਕਰਾਈ ਮਾੜੀ ਜੀ ਕਰਾ ਕੇ ਮੂੰਹ ਇੱਧਰ ਨੂੰ।
ਆਇਆ ਪੁੱਤੇ,
ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਕਰਮ ਵਾਲੀ ਬੱਚੇ ਐ ਪਾਊਗੀ ਨੁਕਰੀ ਘੋੜੀ ਵਰਗੀ, ਖੜਨੀ ਖੜਨੀ ਕਰਮ ਵਾਲੀ ਦੀ ਬਾਹਲੀ ਚੰਗੀ ਆ।
ਨੌਕਰੀ ਘੋੜੀ ਵਰਗੀ ਆ ਬਈ। ਹਾਂ, ਬਾਕੀ ਤੋਰਾ ਤਾਰਾ ਬਹੁਤ ਚੰਗਾ ਬੈਠਦਾ ਦੇਖ
ਸਹੀ ਗੱਲ ਆ ਬਾਈ। ਹਾਂ ਪ੍ਰਿੰਟ ਪ੍ਰਿੰਟ ਜੇ ਗੱਲ ਕਰੀਏ ਸਨੱਖ ਪਾਉਣਾ ਤਾਂ ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ ਬਾਈ ਇੰਨਾ।
ਬਾਈ, ਕੋਈ ਅੰਤ ਹੀ ਨਹੀਂ ਯਾਰ ਕਿਸੇ ਪਾਸਿਓਂ ਵੀ।
ਇਹ ਨਹੀਂ ਹੈਗਾ ਵੀ ਢਲਕੇ ਜਿਹੇ ਸਰੀਰ ਦੀ ਆ, ਕਰਮ ਵਾਲੀ ਫੁੱਲ ਚੰਗੇ ਸਰੀਰ ਦੀ ਆ, ਕੱਲੀ ਕੱਲੀ ਨਾੜ ਖੜਦੀ ਆ ਕਰਮ ਵਾਲੀ ਦੀ।
ਨਾ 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 ਨਾ, ਜਮਾ ਜਮਾ ਇੱਕ ਨੰਬਰ ਆ
ਅੱਡਰ ਚੈੱਕ ਕਰ ਲਓ, ਬੜਾ ਕਮਾਲ ਦਾ ਬਾਈ, ਬਣਦੀ ਤਾਂ ਬਹੁਤ ਉਹ ਹੱਥ ਨੂੰ ਹੁਣ ਤਾਂ ਚੋਈ ਵੀ ਆ।
ਪੂਰੀ ਪੂਰੀ ਫੁੱਲ ਬਾਈ, ਫੁੱਲ। ਆਪਾਂ ਕਹਿੰਦਾ ਵੀ ਗਿਆਰਾਂ ਹੋਊ ਅੱਜ ਦੀ ਘੜੀ, ਪਰ ਆਪਾਂ ਦਸ ਕਹਿ ਕੇ ਦੇਣਾ, ਹੀਟ ਕਰਕੇ ਘਟ ਗਈ। ਤੇਰਾਂ ਲੀਟਰ ਜਮਾ ਚੋ ਕੇ ਲਿਆਇਆ ਸੀ ਮੈਂ ਦੁੱਧ।
ਠੀਕ ਆ।
ਹਾਂ
ਤੇਰਾਂ ਲੀਟਰ ਬਾਈ ਕਹਿੰਦਾ ਮੈਂ ਚੋ ਕੇ ਲਿਆਇਆ ਸੀ, ਹੀਟ ਚ ਆਈ ਵੀ ਆ ਕਿ ਤਾਂ ਹੀ ਕਰਕੇ ਥੋੜਾ ਘਟੀ ਆ।
ਚੋ ਕੇ ਲਿਆਇਆ ਬਈ। ਹਾਂ
ਇਹਦਾ ਬਾਈ ਸਭ ਨੂੰ ਪਤਾ ਹੀ ਆ ਕਿ ਨਹੀਂ, ਜਦੋਂ ਹੀਟ ਚ ਆ ਜਾਂਦਾ ਪਸ਼ੂ ਤਾਂ ਦੁੱਧ ਘਟਦਾ ਹੀ ਆ।
ਹਾਂ ਹਾਂ ਬਾਕੀ ਅੰਦਰ ਦੀ ਵੀ ਗਾਰੰਟੀ ਭਾਵੇਂ ਅਗਲਾ ਚੈੱਕ ਕਰਾ ਕੇ ਲੈ ਜੇ, ਅੰਦਰੋਂ ਜਮਾ ਸਹੀ ਮਿਲੂਗੀ, ਜਮਾ ਸੌ ਚੋਂ ਸੌ ਪਰਸੈਂਟ ਅੰਦਰੋਂ ਜਮਾ ਓਕੇ ਆ ਬੱਚੇ ਦੇ ਨਹੀਂ ਪੱਖੋਂ।
ਠੀਕ ਆ, ਠੀਕ ਆ ਵੀਰੇ, ਠੀਕ ਆ ਬਾਈ।
ਹਾਂ, ਭਾਵੇਂ ਜੇ ਅਗਲਾ ਵੀ ਯਾਰ ਚੈੱਕ ਕਰਾ ਕੇ ਲੈ ਜੇ ਅੰਦਰੋਂ।
ਬਾਈ ਕਹਿੰਦਾ ਬੱਚੇ ਦਾ ਨਹੀਂ ਜਮਾ ਓਕੇ ਆ।
ਹੋਰ ਦੱਸ।
ਠੀਕ ਆ, ਲੈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ, ਗੋਲ ਗੋਲ ਥਣ, ਕਮਾਲ ਦਾ ਥਣ ਕਰਮ ਵਾਲੀ ਦੇ। ਤੇ ਭਰਾ ਫਿਰ ਇਹਦਾ ਕੀ ਮੁੱਲ ਆ ਜਾਇਜ਼ ਅੱਜ ਦੀ ਘੜੀ?
ਬਸ ਇਹਦਾ ਵੀ ਪੈਂਤੀ ਦੀ ਵੀ ਦੇ ਦਾਂਗੇ ਬਈ,
ਲੈ ਇਹਦਾ ਵੀ ਜਮਾ ਜਾਇਜ਼ ਮੁੱਲ ਕਰਤਾ ਬਾਈ ਨੇ ਪੈਂਤੀ ਹਜ਼ਾਰ ਦੀ।
ਜਮਾ ਜਾਇਜ਼ ਜੀ।
ਐ ਮੰਨ ਲਓ ਵੀ ਸੱਜਰੀ ਸੂਈ ਵੀ ਇੱਕ ਤਰ੍ਹਾਂ ਦੀ ਸੱਜਰੀ ਮੰਨੇ, ਤੇ ਜਮਾ ਬਾਈ ਨੇ ਜਾਇਜ਼ ਮੁੱਲ ਕਰੇ,
ਹਾਂ, ਜਮਾ ਸੱਜਰੀ ਮੰਨੇ ਦਾ। ਹਾਂ, ਬੱਸੀਆਂ ਦੇ ਰੇਟ ਆਏ ਪੈਸੇ ਜੀ, ਬੱਸੀ ਲੈਣੀ ਆ ਪੈਂਤੀ ਦੀ ਮਿਲੂ।
ਪੈਂਤੀ ਦੀ ਮਿਲੂ ਬਾਈ। ਸਹੀ ਗੱਲ ਆ, ਨਾਲੇ ਦੁੱਧ ਆ ਕਰਮ ਵਾਲੀ ਥੱਲੇ ਤੇ ਨਾਲੇ ਜੇ ਗੱਭਣ ਰਹਿ ਗਈ ਮੂਹਰੇ ਅੰਤ ਨਹੀਂ ਰਹੂ ਬਾਈ।
ਹਾਂ, ਕੋਈ ਅੰਤ ਨਹੀਂ ਬਈ, ਰਹਿ ਜੂ ਗੱਭਣ ਪਹਿਲੇ ਟੀਕੇ, ਰੁੱਤ ਵਾਲੀ ਚੰਗੀ ਆ।
ਰੁੱਤ ਚੰਗੀ ਆ, ਠੰਡ ਦਾ ਮੌਸਮ ਆ, ਕੋਈ ਗਰਮੀ ਨਹੀਂ, ਮੁੱਲ ਵੀ ਜਾਇਜ਼ ਆ, ਬਾਕੀ ਮਾੜਾ ਮੋਟਾ ਬਾਈ ਮਾਣ ਤਾਣ ਹੋ ਜੂ।
ਹਾਂ, ਕੋਈ ਗੱਲ ਨਹੀਂ, ਮਾਣ ਤਾਣ ਥੋੜਾ ਬਹੁਤਾ ਕਰਦਾ,
ਠੀਕ ਆ, ਥੋੜਾ ਕੈਮਰੇ ਤੇ ਜ਼ਰੂਰ ਚੱਕਦੀ ਆ, ਹੋਰ ਕੋਈ ਦਿੱਕਤ ਨਹੀਂ ਤੁਹਾਨੂੰ ਦਿਖਾਈ ਦਿੱਤੀਆਂ ਬਸ।
ਗਰੰਟੀ ਆ ਬਈ ਸੀਲ ਠੰਡੀ ਦਾ, ਭਾਵੇਂ ਅਗਲਾ ਧਾਰ ਵੀ ਨਾ ਮਾਰੇ।
ਠੀਕ ਆ ਬਾਈ, ਲੈ ਕਮਾਲ ਦਾ ਫੁੱਲ ਅਡਰ ਕਮਾਲ ਦਾ ਤਿਆਰ ਕਰਿਆ ਵਾ ਕਰਮ ਵਾਲੀ, ਸ਼ਾਮ ਤੱਕ ਤਾਂ ਚੰਗੀ ਬਣਦੀ ਹੋਊਗੀ।
ਹਾਂ।
ਨਗ ਸੀਗੇ ਭਰਾ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।